ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਜੋ ਇਹ ਪੋਹ ਦੇ ਮਹੀਨੇ ਦੇ ਦਿਹਾੜੇ ਚੱਲਦੇ ਪਏ ਨੇ, ਅੱਜ ਛੇ ਪੋਹ, ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ, ਕਲਗੀਧਰ ਪਾਤਸ਼ਾਹ ਨੇ ਆਪਣੇ ਪਰਿਵਾਰ ਦੇ ਸਮੇਤ, ਜਾਨ ਤੋਂ ਪਿਆਰੇ ਸਿੰਘਾਂ ਦੇ ਸਮੇਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਨੰਦਗੜ੍ਹ ਦਾ ਕਿਲ੍ਹਾ ਜਿਹੜਾ ਹੈ ਉਹ ਛੱਡਦੇ ਨੇ। ਅਨੰਦਪੁਰ ਸਾਹਿਬ ਨੂੰ ਅੱਜ ਦੇ ਦਿਨ ਸਤਿਗੁਰੂ ਜੀ ਨੇ ਛੱਡਿਆ। ਇਹ ਜਿਹੜਾ ਅਨੰਦਪੁਰ ਸਾਹਿਬ ਹੈ, ਇਹਨੂੰ ਕਈ ਮਹੀਨੇ ਪਹਿਲਾਂ ਪਹਾੜੀ ਰਾਜੇ ਤੇ ਔਰੰਗਜ਼ੇਬ ਦੀਆਂ ਫੌਜਾਂ ਜਿਹੜੀਆਂ ਨੇ, ਇਹਨਾਂ ਨੇ ਤਕਰੀਬਨ ਘੱਟੋ ਘੱਟ ਅੱਠ ਮਹੀਨੇ ਲਗਾਤਾਰ ਘੇਰਾ ਪਾ ਕੇ ਰੱਖਿਆ। ਇਸ ਘੇਰੇ ਦੇ ਵਿੱਚ ਇਹਨਾਂ ਨੇ ਕਈ ਵਾਰੀ ਬਾਹਰੋਂ ਕਿਲ੍ਹੇ ਤੇ ਹਮਲੇ ਕੀਤੇ। ਜਿਵੇਂ ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਨੇ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਉਹਦੇ ਮੱਥੇ ਦੇ ਉੱਪਰ ਤਵੀਆਂ ਬੰਨ੍ਹ ਕੇ ਉਹ ਆਨੰਦਗੜ੍ਹ ਦੇ ਕਿਲ੍ਹੇ ਵੱਲ ਨੂੰ ਛੱਡਿਆ ਹੈ ਵੀ ਇਹ ਕਿਲ੍ਹੇ ਦਾ ਦਰਵਾਜ਼ਾ ਜਿਹੜਾ ਤੋੜ ਦਵੇਗਾ। ਬਸਤਿਆ ਹੋਇਆ ਹਾਥੀ ਆਉਂਦਾ। ਇਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਪਣੇ ਪਿਆਰੇ ਸਿੱਖ ਭਾਈ ਬਚਿੱਤਰ ਸਿੰਘ ਤੇ ਕਿਰਪਾ ਕਰਦੇ ਨੇ। ਸ਼ਹੀਦ ਭਾਈ ਮਣੀ ਸਿੰਘ ਜੀ ਦਾ ਸੁਪੁੱਤਰ ਹੈ ਭਾਈ ਬਚਿੱਤਰ ਸਿੰਘ। ਸਤਿਗੁਰੂ ਜੀ ਨੇ ਨਾਗਣੀ ਵਰਸ਼ਾ ਦਿੱਤਾ ਹੈ, ਅਸ਼ੀਰਵਾਦ ਦਿੱਤਾ। ਭਾਈ ਬਚਿੱਤਰ ਸਿੰਘ ਜਿਸ ਵੇਲੇ ਸਾਹਮਣੇ ਹਾਥੀ ਨੂੰ ਆਉਂਦਿਆਂ ਹੋਇਆਂ ਵੇਖਿਆ ਤੇ ਬੜੀ ਫੁਰਤੀ ਦੇ ਨਾਲ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰੀ ਤੇ ਉਹ ਜਿਹੜਾ ਸ਼ਰਾਬੀ ਹਾਥੀ ਸੀ, ਜਦੋਂ ਉਹਦੇ ਮੱਥੇ ਦੇ ਵਿੱਚ ਨਾਗਣੀ ਵੱਜਦੀ ਹੈ ਤੇ ਉਹ ਇੱਕਦਮ ਪਿਛਾਂਹ ਨੂੰ ਭੱਜਦਾ ਤੇ ਜਿਹੜੀ ਪਹਾੜੀ ਰਾਜੇ ਤੇ ਮੁਗਲਾਂ ਦੀ ਫੌਜ, ਪਠਾਣਾਂ ਦੀ ਫੌਜ ਬਾਹਰ ਬੈਠੀ ਸੀ, ਇਹਨੂੰ ਲਤਾੜਦਿਆਂ ਹੋਇਆਂ ਭੱਜ ਜਾਂਦਾ।
ਵੇਖੋ ਕਿਉਂ ਇਹਨਾਂ ਨੇ ਅਨੰਦਪੁਰ ਨੂੰ ਕਿਲ੍ਹਾ ਪਾਇਆ, ਕਿਲ੍ਹੇ ਨੂੰ ਘੇਰਾ ਪਾਇਆ, ਕੀ ਵੈਰ ਸੀ ਇਹਨਾਂ ਦਾ ਪਹਾੜੀ ਰਾਜਿਆਂ ਰਾਜਿਆਂ ਦਾ, ਔਰੰਗਜ਼ੇਬ ਦਾ? ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਵੇਲੇ ਦੀਵਾਨ ਨੰਦ ਚੰਦ ਦੀ ਡਿਊਟੀ ਲਾ ਕੇ ਰਣਜੀਤ ਨਗਾਰਾ ਜਿਹੜਾ ਤਿਆਰ ਕਰਵਾਇਆ, ਜਾਤੀ ਰਹਿਤ ਪ੍ਰਚਾਰ ਹੁੰਦਾ ਹੈ, ਇੱਕੋ ਹੀ ਪੰਗਤ ਦੇ ਵਿੱਚ ਬੈਠ ਕੇ ਵੱਡੇ ਵੱਡੇ ਜਿਹੜੇ ਉੱਚੀ ਜਾਤੀ ਦੇ ਲੋਕ ਅਖਵਾਉਂਦੇ ਨੇ ਤੇ ਜਿਹੜੇ ਸ਼ੂਦਰ ਨੇ ਪ੍ਰਸ਼ਾਦਾ ਛਕਦੇ ਨੇ ਇੱਕੋ ਪੰਗਤ 'ਚ ਬਹਿ ਕੇ। ਫਿਰ ਸਤਿਗੁਰੂ ਜੀ ਨੇ ਜਿਹੜੇ ਝੰਡੇ ਨਿਸ਼ਾਨ ਸਾਹਿਬ ਲਾਏ ਸੀ, ਇਹਨਾਂ ਤੋਂ ਇਹ ਜਿਹੜੇ ਪਹਾੜੀ ਰਾਜੇ ਬੜੀ ਖਾਰ ਖਾਂਦੇ ਨੇ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਪਾਲ ਪਾਤਸ਼ਾਹ ਮਹਾਰਾਜ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਤੇ ਇਹ ਜਿਹੜੇ ਪਹਾੜੀ ਰਾਜਪੂਤ ਰਾਜੇ ਸੀ, ਇਹ ਕਹਿੰਦੇ ਸੀ ਅਸੀਂ ਅੰਮ੍ਰਿਤ ਤਾਂ ਛਕਾਂਗੇ, ਸਾਡੇ ਲਈ ਵੱਖਰਾ ਬਾਟਾ ਜਿਹੜਾ ਹੈ ਉਹ ਤਿਆਰ ਕੀਤਾ ਜਾਵੇ, ਅਸੀਂ ਇਹ ਸ਼ੂਦਰਾਂ ਦੇ ਵਿੱਚ ਇੱਕੋ ਬਾਟੇ ਦੇ ਵਿੱਚ ਅੰਮ੍ਰਿਤ ਨਹੀਂ ਛਕ ਸਕਦੇ। ਜਿਸ ਵੇਲੇ ਭੀਮ ਚੰਦ ਆਉਂਦਾ ਅਨੰਦਪੁਰ ਸਾਹਿਬ, ਉਹਨੇ ਜਦੋਂ ਸਤਿਗੁਰੂ ਜੀ ਦੇ ਕੋਲ ਸਫੈਦ ਹਾਥੀ ਵੇਖਿਆ, ਬੇਸ਼ੁਮਾਰ ਕੀਮਤੀ ਵਸਤੂਆਂ ਵੇਖੀਆਂ, ਤੇ ਉਹਦੇ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਹਾਥੀ ਹੈ ਇਹ ਤੇ ਔਰੰਗਜ਼ੇਬ ਦੇ ਕੋਲ ਵੀ ਨਹੀਂ ਤੇ ਸਾਡੇ ਵਰਗਿਆਂ ਦੇ ਕੋਲ ਕਿੱਥੇ ਹੋਣਾ। ਇਸ ਤਰ੍ਹਾਂ ਸ਼ੁਰੂ ਤੋਂ ਹੀ ਇਹ ਪਹਾੜੀ ਰਾਜੇ ਜਿਹੜੇ ਖਾਰ ਖਾਂਦੇ ਰਹੇ। ਸਭ ਤੋਂ ਵੱਧ ਪਹਾੜੀ ਰਾਜਿਆਂ ਨੇ ਕਈ ਵਾਰ ਇਹ ਜਿਹੜੇ ਸਤਿਗੁਰੂ ਜੀ ਦੇ ਉੱਤੇ ਚੜ੍ਹਾਈ ਕਰਕੇ ਆਉਂਦੇ ਤੇ ਕਈ ਵਾਰ ਇਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ। ਹੁਣ ਜਦੋਂ ਅੰਤਲਾ ਸਮਾਂ ਆਇਆ ਸਤਾਰਾਂ ਸੌ ਚਾਰ ਦੇ ਵਿੱਚ, ਜਦੋਂ ਵੇਖਿਆ ਪਹਾੜੀ ਰਾਜਿਆਂ ਨੇ, ਔਰੰਗਜ਼ੇਬ ਨੇ ਵੀ ਕਿੰਨਾ ਹੀ ਸਮਾਂ ਹੋ ਗਿਆ ਸਾਨੂੰ ਬਾਹਰ ਬੈਠਿਆਂ ਅਨੰਦਪੁਰ ਦੇ ਕਿਲ੍ਹੇ ਦੇ। ਹੁਣ ਇਹਨਾਂ ਨੇ ਔਰੰਗਜ਼ੇਬ ਹੋਣਾ ਨੇ ਇੱਕ ਕੁਰਾਨ ਭੇਜੀ ਹੈ, ਭਗਵਤ ਗੀਤਾ ਭੇਜੀ ਹੈ, ਨਾਲ ਪੁਰੋਹਿਤ ਪੰਡਤ ਜਾਂਦੇ ਨੇ, ਜਾ ਕੇ ਆਖਿਆ ਜੀ ਔਰੰਗਜ਼ੇਬ ਵੱਲੋਂ ਕੁਰਾਨ ਦੀ ਕਸਮ ਖਾ ਕੇ ਕਿਹਾ ਜਾਂਦਾ ਹੈ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਹੈ ਛੱਡ ਦੇਵੋ, ਤੁਹਾਨੂੰ ਕੁਝ ਵੀ ਕਿਹਾ ਨਹੀਂ ਜਾਵੇਗਾ, ਫੌਜ ਹਮਲਾ ਨਹੀਂ ਕਰੇਗੀ। ਸਤਿਗੁਰੂ ਜੀ ਪਹਿਲਾਂ ਗੱਡ ਗੱਡਿਆਂ ਦੇ ਉੱਪਰ ਕੁਝ ਕੁ ਵਾਧੂ ਜਿਹੜਾ ਸਮਾਨ ਹੈ ਉਹ ਲੱਦ ਕੇ ਭੇਜਦੇ ਨੇ, ਪਰ ਇਹ ਜਿਹੜੇ ਮੁਗਲ ਨੇ ਇਹ ਫਿਰ ਹਮਲਾ ਕਰ ਦਿੰਦੇ ਨੇ। ਜਦੋਂ ਕੁਝ ਵੀ ਹੱਥ ਨਾ ਆਇਆ, ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਤੇ ਸਤਿਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਵੀ ਵੇਖ ਲਓ, ਤੁਸੀਂ ਕਹਿੰਦੇ ਹੋ ਵੀ ਕਿਲ੍ਹਾ ਛੱਡ ਕੇ ਚਲੇ ਜਾਵੋ, ਇਹ ਕਸਮਾਂ ਖਾਂਦੇ ਨੇ ਸਤਿਗੁਰੂ ਜੀ। ਤੇ ਸਤਿਗੁਰੂ ਜੀ ਨੇ ਫਿਰ ਸਿੰਘਾਂ ਦੇ ਕਹਿਣ ਤੇ ਅੱਜ ਛੇ ਪੋਹ ਦੀ ਰਾਤ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਨੰਦਗੜ੍ਹ ਦਾ ਕਿਲ੍ਹਾ ਜਿਹੜਾ ਛੱਡਣਾ। ਜਿਸ ਵੇਲੇ ਸਤਿਗੁਰੂ ਜੀ ਅਨੰਦਪੁਰ ਨੂੰ ਛੱਡਣ ਲੱਗੇ ਨੇ, ਸਤਿਗੁਰੂ ਜੀ ਗਲੀ ਗਲੀ ਦੇ ਵਿੱਚ ਜਾ ਕੇ ਅਨੰਦਪੁਰ ਸਾਹਿਬ ਨੂੰ ਆਪ ਨਿਹਾਰਦੇ ਨੇ, ਤੱਕਦੇ ਨੇ। ਇੰਨੀ ਗੱਲ ਪੱਕੀ ਹੈ ਵੀ ਹੁਣ ਕਲਗੀਆਂ ਵਾਲੇ ਅਨੰਦਪੁਰ ਨੂੰ ਛੱਡ ਕੇ ਜਾ ਰਹੇ ਨੇ, ਮੁੜ ਕੇ ਕਦੇ ਵੀ ਦੁਬਾਰਾ ਨਹੀਂ ਆਉਣਾ। ਸਤਿਗੁਰੂ ਜੀ ਉੱਥੇ ਫਿਰ ਇੱਕ ਉਦਾਸੀ ਮਹੰਤ ਦੀ ਸੇਵਾ ਲਾ ਕੇ ਗਏ। ਉਹਨੂੰ ਆਖਿਆ, ਇਹ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸੀਸਗੰਜ ਅਸਥਾਨ ਹੈ, ਜਿੱਥੇ ਸਤਿਗੁਰੂ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉਹਨੂੰ ਆਖਿਆ ਇੱਥੇ ਸੇਵਾ ਸੰਭਾਲ ਕਰੀ ਜਾਈਂ, ਜੋਤ ਜਗਾਈ ਜਾਵੀਂ, ਸੰਗਤਾਂ ਆਇਆ ਕਰਨਗੀਆਂ, ਤੇਰਾ ਜਿਹੜਾ ਜੀਵਨ ਦਾ ਪ੍ਰਵਾਹ ਹੈ ਉਹ ਚੱਲੀ ਜਾਇਆ ਕਰੇਗਾ। ਇਸ ਤਰ੍ਹਾਂ ਸਤਿਗੁਰੂ ਜੀ ਫਿਰ ਅੱਜ ਦੇ ਦਿਨ ਪਰਿਵਾਰ ਦੇ ਸਮੇਤ ਅਨੰਦਪੁਰ ਸਾਹਿਬ ਨੂੰ ਛੱਡਿਆ। ਸੋ ਭਾਈ ਜਿਵੇਂ ਜਿਵੇਂ ਦਿਹਾੜੇ ਹੋਣਗੇ ਆਪ ਸੰਗਤਾਂ ਨੂੰ ਇਤਿਹਾਸ ਸਰਵਣ ਕਰਵਾਇਆ ਜਾਵੇਗਾ। ਸੰਗਤਾਂ ਨੂੰ ਬੇਨਤੀ ਹੈ ਵੀ ਆਪਣਾ ਜਿਹੜਾ ਕੀਮਤੀ ਸਮਾਂ ਇਹਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਉਹ ਪਿਆਰੇ ਦੇ ਯਾਦ ਦੇ ਵਿੱਚ ਆਪਾਂ ਜ਼ਰੂਰ ਜੁੜਿਆ ਕਰੀਏ। ਆਪਣੇ ਬੱਚਿਆਂ ਦੇ ਨਾਲ ਪਰਿਵਾਰ ਦੇ ਵਿੱਚ ਬੈਠ ਕੇ ਉਹਨਾਂ ਸ਼ਹੀਦਾਂ ਦੀਆਂ ਬਾਤਾਂ ਪਾਈਏ। ਘੱਟੋ ਘੱਟ ਬਹੁਤਾ ਨਹੀਂ ਤੇ ਇੱਕ ਜਪਜੀ ਸਾਹਿਬ ਦੀ ਹਾਜ਼ਰੀ ਜਿਹੜੀ ਹੈ ਉਹ ਜ਼ਰੂਰ ਲਵਾਇਆ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।